ਬੰਗਲਾਦੇਸ਼ੀਆਂ ਨੇ ਇੱਕ ਹਿੰਦੂ ਮੁੰਡੇ ਨੂੰ ਮਾਰਿਆ ਸੀ, ਤਾਂ ਉਹ ਇਨਸਾਨ ਹੀ ਹੈ ਨਾ। ਚਲੋ ਜੇ ਉਹਨੇ ਕਿਹਾ ਸੀ ਰੱਬ ਇੱਕ ਆ, ਤਾਂ ਰੱਬ ਤਾਂ ਇੱਕ ਹੀ ਆ, ਹਨਾ? ਤੇ ਇਹਦੇ ਵਿੱਚ ਐਡਾ ਵੱਡਾ ਕਦਮ ਉਹਨਾਂ ਨੇ ਕਿਉਂ ਚੱਕਿਆ? ਆਖਰ ਕੀ ਕਾਰਨ ਰਹੇ ਹੋਣੇ ਉੱਥੇ, ਹਨਾ? ਤੇ ਇੰਨੀ ਨਫ਼ਰਤ ਇਨਸਾਨੀਅਤ 'ਚ ਕਿਵੇਂ ਪੈਦਾ ਹੋ ਗਈ ਹੈ ਨਾ? ਇਨਸਾਨ ਤਾਂ ਹੁਣ ਕਹਿ ਨਹੀਂ ਸਕਦੇ ਆਪਾਂ ਉਹਨਾਂ ਨੂੰ, ਉਹ ਤਾਂ ਹੈਵਾਨ ਆ ਨਾ। ਬੰਦਾ ਪੁਲਿਸ ਕੋਲੇ ਵੀ ਗਿਆ, ਪੁਲਿਸ ਵਾਲਿਆਂ ਨੇ ਵੀ ਗੱਲ ਨਹੀਂ ਸੁਣੀ, ਜਿੱਥੋਂ ਤੱਕ ਆਪਾਂ ਖਬਰਾਂ ਦੇਖੀ ਜਾਂਦੇ ਆ। ਤੇ ਉਹਨਾਂ ਨੇ ਵੀ ਉਹ ਭੀੜ ਦੇ ਹਵਾਲੇ ਕਰਤਿਆ ਉਹਨੂੰ, ਤੇ ਕਿੰਨਾ ਤੜਫਾਇਆ ਉਹਨੂੰ, ਕਿੰਨਾ ਕੁੱਟਿਆ, ਕਿੰਨਾ ਮਾਰਿਆ। ਅੱਗ ਲਾਉਣ ਤੋਂ ਬਾਅਦ ਵੀ ਉਹਨਾਂ ਦੀ ਨਫ਼ਰਤ ਨਾ ਖਤਮ ਨਹੀਂ ਹੋਈ। ਉਸ ਤੋਂ ਬਾਅਦ ਵੀ ਉਹਨੂੰ ਉੱਪਰ ਟੰਗਿਆ, ਟੰਗ ਕੇ ਫੇਰ ਉਹਦੇ ਨਾਲ ਜਿਹੜੀ ਦਰਿੰਦਗੀ ਕਰਨੀ ਸੀ ਉਹ ਵੀ ਕਰੀ। ਮਤਲਬ ਐਂਡ ਤੱਕ ਉਹਨਾਂ ਨੇ ਇੰਨਾ ਖੌਫਨਾਕ ਖੌਫਨਾਕ ਮੰਜ਼ਰ ਦਿਖਾਇਆ ਲੋਕਾਂ ਨੂੰ ਵੀ ਅਸੀਂ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਕੇ ਰੱਖਤਾ ਹੈ ਬੰਦਿਆਂ ਨੇ। ਇਨਸਾਨੀਅਤ ਤਾਂ ਇਹੀ ਕਹਿੰਦੀ ਹੈ ਵੀ ਰੱਬ ਇੱਕ ਹੀ ਹੈ, ਤੇ ਰੱਬ ਹੈ ਵੀ ਇੱਕ ਹੀ। ਤੇ ਇਹਦੇ ਵਿੱਚ ਕਿੱਡੀ ਕੁ ਗੱਲ ਸੀ ਨਾ, ਇਸ ਗੱਲ ਨੂੰ ਲੈ ਕੇ ਤੇ ਐਡੇ ਵੱਡੇ ਕਦਮ ਚੱਕੇ ਉਹਨਾਂ ਨੇ ਤੇ ਨਫ਼ਰਤ ਦੀ ਹੱਦ ਕਰਤੀ। ਗੁੱਸਾ ਬਹੁਤ ਆਉਂਦਾ, ਪਰ ਕਰੀਏ ਕੀ ਹੁਣ, ਹਨਾ? ਤੇ ਇਹ ਨਫ਼ਰਤਾਂ ਫੈਲ ਹੀ ਇੰਨੀਆਂ ਗਈਆਂ, ਇੱਕ ਦੂਜੇ ਨੂੰ ਦੇਖ ਕੇ ਕੋਈ ਰਾਜੀ ਨਹੀਂ, ਹੈ ਨਾ? ਤੇ ਮੈਂ ਤਾਂ ਇਹ ਕਹਿਣਾ ਵੀ ਜੋ ਵੀ ਦੋਸ਼ੀ ਹੈ ਇਹਦੇ ਵਿੱਚ, ਉਹਨਾਂ ਨੂੰ ਮੌਤ ਤੋਂ ਕੋਈ ਵੱਡੀ ਸਜ਼ਾ, ਮੌਤ ਤੋਂ ਵੱਡੀ ਤੜਫਾ ਤੜਫਾ ਕੇ ਮਾਰਨ ਵਾਲੀ ਸਜ਼ਾ ਦੇਈ ਜਾਵੇ, ਤੇ ਫਿਰ ਇਸ ਬੰਦੇ ਨੂੰ, ਦੀਪੂ ਚੰਦਰ ਨੂੰ ਸ਼ਾਂਤੀ ਮਿਲੂਗੀ, ਹੈ ਨਾ? ਤੇ ਬਹੁਤ ਹੀ ਮਾੜਾ ਹੋਇਆ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਸੀ। ਤੇ ਹੁਣ ਹੋਰ ਗੱਲਾਂ ਕੀ ਕਰੀਏ, ਹੈ ਨਾ, ਵੀ ਇਸ ਤੋਂ ਵੱਧ ਮਾੜਾ ਤਾਂ ਹੋ ਵੀ ਨਹੀਂ ਸਕਦਾ। ਤੇ ਸਾਰਾ ਦੇਸ਼ ਆਪਣਾ ਅੱਜ ਹਿੱਲਿਆ ਪਿਆ ਇਹ ਖਬਰ ਦੇਖ ਕੇ। ਚਲੋ ਵੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕੀ ਹਸ਼ਰ ਹੋਣਾ ਚਾਹੀਦਾ ਉਹਨਾਂ ਨਾਲ ਤੇ ਕੀ ਸਜ਼ਾ ਉਹਨਾਂ ਨੂੰ ਦੇਵੇ ਸਰਕਾਰ।